ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰੇ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਇਹ ਪਾਵਨ ਪਵਿੱਤਰ ਬਚਨ ਭਗਤ ਕਬੀਰ ਜੀ ਦੇ ਆਪ ਸਾਰੀ ਸੰਗਤ ਜਾਣਦੇ ਹੋ ਕਿ ਸ਼ਲੋਕਾਂ ਦੇ ਵਿੱਚੋਂ ਸਨ ਪਹਿਲਾ ਸ਼ਲੋਕ ਤੇ ਦੂਜਾ ਸ਼ਲੋਕ। ਬਾਬਾ ਕਬੀਰ ਜੀ ਦਾ ਫਰਮਾਨ ਹੈ, ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ। ਭਗਤ ਕਬੀਰ ਜੀ ਫਰਮਾਨ ਕਰਦੇ ਸਨ ਕਿ ਜਿਹੜੀ ਇਹ ਮੇਰੀ ਦੇਹੀ ਹੈ, ਇਹੀ ਮੇਰੀ ਸਿਮਰਨੀ ਹੈ। ਇਸ ਦੇਹੀ ਨੇ ਸਿਮਰ ਸਿਮਰ ਕੇ ਰਸਨਾ ਦੇ ਉੱਪਰ ਰਾਮ ਦਾ ਵਾਸਾ ਹੋ ਗਿਆ। ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਆਦਿ ਤੋਂ ਲੈ ਕੇ ਹੁਣ ਤੱਕ ਇਹ ਸੰਤ ਮਹਾਂਪੁਰਸ਼ ਭਗਤ ਜਾਨਾ ਇਸ ਸਿਮਰ ਸਿਮਰ ਕੇ ਹੀ ਸੁਖ ਪ੍ਰਾਪਤ ਕੀਤਾ ਹੈ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰੇ। ਬਾਬਾ ਕਬੀਰ ਜੀ ਫਰਮਾਨ ਕਰਦੇ ਹਨ ਕਿ ਨੀਵੀਂ ਜਾਤ ਨੂੰ ਲੋਕੀ ਵੇਖ ਕੇ ਮਜ਼ਾਕ ਕਰਦੇ ਨੇ, ਹਾਸਾ ਕਰਦੇ ਹਨ, ਮਜ਼ਾਕ ਉਡਾਉਂਦੇ ਸਨ। ਸਮੇਂ ਦੇ ਮੁਤਾਬਕ ਆਪ ਸਾਰੀ ਸੰਗਤ ਜਾਣੋ ਹੋ ਕਿ ਉਸ ਸਮੇਂ ਦੇ ਮੁਤਾਬਕ ਕੋਈ ਨੀਵੀਂ ਜਾਤ ਦਾ, ਜਿਹਨੂੰ ਸ਼ੂਦਰ ਕਿਹਾ ਜਾਂਦਾ ਹੈ, ਮੰਦਰ ਵਿੱਚ ਨਹੀਂ ਜਾ ਸਕਦਾ, ਪੂਜਾ ਨਹੀਂ ਕਰ ਸਕਦਾ, ਅਰਚਨਾ ਨਹੀਂ ਕਰ ਸਕਦਾ, ਕੋਈ ਉਹਦਾ ਚਿੰਤਨ ਨਹੀਂ ਕਰ ਸਕਦਾ। ਪਰ ਬਾਬਾ ਕਬੀਰ ਜੀ ਕਹਿ ਰਹੇ ਹੈ ਕਿ ਮੈਂ ਕਰਦਾ ਪੂਜਾ, ਪਰ ਮੇਰੀ ਜਾਤ ਨੂੰ ਵੇਖ ਕੇ ਸਾਰੇ ਮਜ਼ਾਕ ਕਰਦੇ ਹਨ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੈ, ਅੱਗੇ ਤੇ ਭਾਈ ਤੇਰੇ ਕਰਮ ਜਾਣੇ ਹੈ। ਇਹ ਦੇਹੀ ਜਾਤ ਨਾ ਅੱਗੇ ਜਾਏ, ਜਿੱਥੇ ਲੇਖਾ ਮੰਗੀਏ ਤਿੱਥੇ ਛੁੱਟੇ ਸੱਚ ਕਮਾਏ। ਬਾਬਾ ਕਬੀਰ ਜੀ ਫਰਮਾਨ ਕਰਦੇ ਹਨ, ਪਰ ਲੋਕ ਮੇਰਾ ਮਜ਼ਾਕ ਉਡਾਉਂਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਇਸ ਜਾਤ ਤੇ ਮਜ਼ਹਬ ਦਾ ਖੰਡਨ ਕਰਦੇ ਸਨ ਭਾਈ। ਫਿਰ ਵੀ ਬਾਬਾ ਕਬੀਰ ਜੀ ਫਰਮਾਨ ਕਰਦੇ ਹਨ, ਬਲਿਹਾਰੀ ਇਸ ਜਾਤ ਕੋ, ਮੈਂ ਵਾਰਨੇ ਜਾਨਾ, ਬਲਿਹਾਰੀ ਜਾਨਾ, ਕੁਰਬਾਨ ਜਾਨਾ, ਜਿਹ ਜਪਿਓ ਸਿਰਜਣਹਾਰ।
ਇਸ ਦੇਹੀ ਨੇ ਮੇਰੀ ਨੇ ਸਿਰਜਣਹਾਰ ਨੂੰ ਸਿਮਰਨਾ ਕੀਤਾ ਹੈ। ਪਰ ਜੇ ਜਾਤ ਤੇ ਮਜ਼ਹਬ ਦੀ ਗੱਲ ਕਰੀਏ, ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਆਪਣੇ ਸੁਖਮਨੀ ਸਾਹਿਬ ਜੀ ਵਿੱਚ ਫਰਮਾਨ ਕਰਦੇ ਸਨ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਧੰਨ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਸਨ, ਭਾਈ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਐ, ਤਿੱਥੇ ਨਦਰ ਤੇਰੀ ਬਖਸ਼ੀਸ਼। ਉੱਥੇ ਪਰਮਾਤਮਾ ਦਾ ਵਾਸਾ ਹੁੰਦਾ ਹੈ ਭਾਈ। ਜਿੱਥੇ ਵੱਡੇ ਵੱਡੇ ਜੋ ਦੀਸੇ ਲੋਕ ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਉੱਪਰ ਨਿਤ ਦੂਜੇ ਛੋੜ ਚਲੇ, ਤ੍ਰਿਸ਼ਨਾ ਨਹੀਂ ਬੁਝੇ। ਮਹਾਰਾਜ ਕਹਿੰਦੇ ਜਿੰਨਾ ਵੱਡਾ ਲੋਕ ਹੋਊਗਾ, ਉਨਾ ਵੱਡੀ ਤ੍ਰਿਸ਼ਨਾ ਹੋਏਗੀ। ਪਾਤਸ਼ਾਹ ਜੀ ਦਾ ਫਰਮਾਨ ਹੈ ਭਾਈ, ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਸਾਰੇ ਮਜ਼ਹਬਾਂ ਦਾ, ਜਾਤਾਂ ਦਾ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਖੰਡਨ ਕਰਦੇ ਸਨ। ਤੇ ਬਾਬਾ ਕਬੀਰ ਜੀ ਦਾ ਫਰਮਾਨ ਹੈ, ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਪਰ ਲੋਕ ਮਜ਼ਾਕ ਉਡਾਉਂਦੇ ਸਨ, ਪਰ ਮੈਂ ਬਲਿਹਾਰੇ ਜਾਨਾ ਇਸ ਜਾਤ ਕੋ, ਜੇ ਜਪਿਓ ਸਿਰਜਣਹਾਰ। ਉਸ ਪਰਮਾਤਮਾ ਨੂੰ ਸਿਮਰਨਾ ਕੀਤਾ ਹੈ, ਆਪਣੀ ਜਾਤ ਤੇ ਮਜ਼ਹਬ ਤੇ ਤਰਕ ਨਹੀਂ ਕਰਦੇ ਬਾਬਾ ਕਬੀਰ। ਉਹ ਕਹਿੰਦੇ ਭਾਈ ਕਬੀਰ ਜਾਤ ਜਲਾਹਾ ਕਿਆ ਕਰੇ, ਹਿਰਦੇ ਵਸੇ ਗੋਪਾਲ। ਮੇਰੇ ਹਿਰਦੇ ਘਰ ਦੇ ਵਿੱਚ ਉਹਦਾ ਵਾਸਾ ਹੋ ਗਿਆ ਗੋਪਾਲ ਦਾ। ਕਿਹੜੇ ਗੋਪਾਲ ਦੀ ਗੱਲ ਕੀਤੀ ਆ? ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ। ਕਬੀਰ ਜਾਤ ਜਲਾਹਾ ਕਿਆ ਕਰੇ, ਹਿਰਦੇ ਬਸੇ ਗੋਪਾਲ। ਕਬੀਰ ਰਮਈਆ ਕੰਠ ਮੇਲ, ਚੂਕੇ ਸਰਬ ਜੰਜਾਲ। ਬਾਬਾ ਕਬੀਰ ਕਹਿੰਦੇ ਹੁਣ ਮੇਰੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਦਾ ਗੋਪਾਲ ਦਾ ਵਾਸਾ ਹੋ ਗਿਆ, ਕੰਠ ਵਿੱਚ ਰਾਮ ਵਸ ਗਿਆ। ਭਾਈ ਮੈਂ ਜੀਵਨ ਤੋਂ ਮੁਕਤ ਹੋ ਗਿਆ, ਬੰਧਨਾਂ ਤੋਂ ਮੁਕਤ ਹੋ ਗਿਆ। ਉਸ ਨੂੰ ਸਿਮਰ ਸਿਮਰ ਕਰਕੇ ਭਾਈ ਸਤਿਗੁਰ ਕਿਰਪਾ ਕਰਨ, ਰਹਿਮਤਾਂ ਕਰਨ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।